ਸੰਤ ਬਾਬਾ ਨਿਧਾਨ ਸਿੰਘ ਜੀ। ਮਹਾਂਪੁਰਖ ਜਦੋਂ ਵਾਪਸ ਪੰਜਾਬ ਜਾ ਰਹੇ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਪ੍ਰਤੱਖ ਘੋੜੇ ਸਮੇਤ ਸਤਿਗੁਰੂ ਪਾਤਸ਼ਾਹ ਜੀ ਨੇ ਪ੍ਰਤੱਖ ਦਰਸ਼ਨ ਦੇ ਕੇ ਮਹਾਂਪੁਰਖਾਂ ਨੂੰ ਹੁਕਮ ਲਾਇਆ, ਭਾਈ ਤੁਸੀਂ ਵਾਪਸ ਨਹੀਂ ਜਾਣਾ, ਜਾ ਕੇ ਲੰਗਰਾਂ ਦੀ ਆਰੰਭਤਾ ਕਰੋ, ਲੰਗਰ ਚਲਾਓ। ਉਹਨਾਂ ਆਹੀ ਬੇਨਤੀ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਲਿਪਟ ਕੇ ਤੇ ਆਹ ਬੇਨਤੀ ਕੀਤੀ, ਗੁਰੂ ਪਾਤਸ਼ਾਹ ਜੀ, ਮੇਰੇ ਤੇ ਕੋਲ ਹੀ ਕੁਝ ਨਹੀਂ ਗਾ, ਲੰਗਰ ਕਿੱਦਾਂ ਚੱਲਣਗੇ? ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ, ਹੁਕਮ, ਵਰਦਾਨ ਬਖਸ਼ੇ, ਖੀਸਾ ਮੇਰਾ ਹੱਥ ਤੇਰਾ। ਤੇ ਗੁਰਮੁਖੋ, ਬਚਨ ਲੈ ਕੇ, ਵਰਦਾਨ ਲੈ ਕੇ ਮਹਾਂਪੁਰਖਾਂ ਨੇ ਆ ਕੇ ਇਸ ਜਗ੍ਹਾ ਤੇ ਉਹਨਾਂ ਸਮਿਆਂ ਦੇ ਵਿੱਚ ਗੁਰੂ ਕੇ ਲੰਗਰ ਦੀ ਆਰੰਭਤਾ ਕਰਾਈ।